ਅਸੀਂ ਪੁਖਤਾ ਵੱਲੋਂ ਅੱਜ ਲੰਗਰ ਲਾਇਆ ਸੀ, ਲੰਗਰ ਦੀ ਸੇਵਾ ਕੀਤੀ ਹੈ। ਜਿਵੇਂ ਕਿ ਸਾਰਿਆਂ ਨੂੰ ਪਤਾ ਹੈ ਕਿ ਅੱਜ ਯੂਨੀਵਰਸਿਟੀ ਦੇ ਵਿੱਚ ਗੁਰੂ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੇ ਉੱਤੇ ਅ, ਨਗਰ ਕੀਰਤਨ ਨਿਕਲਿਆ ਸੀ, ਤਾਂ ਉਸ ਦੇ ਸੰਬੰਧ ਦੇ ਵਿੱਚ ਜਿਹੜਾ ਗੁਰੂ ਸਾਹਿਬਾਨ ਦਾ ਸੰਕਲਪ ਹੈ, ਨਾਮ ਜਪੋ, ਕਿਰਤ ਕਰੋ, ਵੰਡ ਛਕੋ, ਉਹਦੇ ਤੋਂ ਸੇਧ ਲੈਂਦੇ ਹੋਏ ਅਸੀਂ ਆਪਣਾ ਸੰਘਰਸ਼ ਜਿਹੜਾ ਇੱਥੇ ਛੱਤੀ ਦਿਨਾਂ ਤੋਂ ਕਰ ਰਹੇ ਹਾਂ, ਅੱਜ ਸਾਡਾ ਸੈਂਤੀਵਾਂ ਦਿਨ ਹੈ, ਅ, ਉਹਦੇ ਨਾਲ ਅਸੀਂ ਉਹਨੂੰ ਜੋੜ ਕੇ ਇਹ ਕੀਤਾ ਹੈ ਕਿ ਅਸੀਂ ਮਹਾਰਾਜ ਜੀ ਦੇ ਦੱਸੇ ਹੋਏ ਰਸਤੇ ਤੇ ਚੱਲਦੇ ਹਾਂ। ਅਸੀਂ ਕਿਰਤ ਕਰਨ ਵਾਲੇ ਲੋਕ ਹਾਂ, ਅਧਿਆਪਕ ਲੋਕ ਹਾਂ, ਅਸੀਂ ਕਿਰਤ ਕੀਤੀ ਹੈ, ਨਾਲ ਹੀ ਅਸੀਂ ਉਹਨਾਂ ਨੇ ਜਿਵੇਂ ਸਬਰ 'ਚ ਰਹਿਣਾ ਸਿਖਾਇਆ, ਅਸੀਂ ਉਸ ਸਬਰ 'ਚ ਰਹਿੰਦੇ ਹੋਏ ਆਪਣਾ ਸੰਘਰਸ਼ ਕਰ ਰਹੇ ਹਾਂ। ਇਸੇ ਸੰਘਰਸ਼ ਦੇ ਸਮਿਆਂ ਦੇ ਦੌਰਾਨ ਨਿਕਲ ਰਹੇ ਨਗਰ ਕੀਰਤਨ ਦੇ ਵਿੱਚ ਜਿਹੜਾ ਹੈਗਾ ਉਹਨਾਂ ਨੇ ਕਿਹਾ ਸੀ ਕਿ ਵੰਡ ਛਕੋ। ਸਾਡੇ ਅ, ਅਧਿਆਪਕਾਂ ਕੋਲ ਜੋ ਵੀ ਤਿਲ ਫੁੱਲ ਭੇਟਾ ਸਰੀ ਹੈ, ਅਸੀਂ ਉਸ ਦੇ ਵਿੱਚੋਂ ਸਾਰੀਆਂ ਨਗਰ ਕੀਰਤਨ ਦੇ ਵਿੱਚ ਪਹੁੰਚੀਆਂ ਸੰਗਤਾਂ ਲਈ ਅ, ਜਿਹੜਾ ਹੈਗਾ ਬ੍ਰੈਡ ਪਕੌੜਿਆਂ ਦਾ ਤੇ ਚਾਹ ਦਾ ਲੰਗਰ ਲਾਇਆ, ਤੇ ਉਹਦੇ ਵਿੱਚ ਸਾਨੂੰ ਤਸੱਲੀ ਵੀ ਹੋਈ ਹੈ, ਖੁਸ਼ੀ ਵੀ ਮਿਲੀ ਹੈ, ਸਹਿਯੋਗ ਵੀ ਮਿਲਿਆ ਲੋਕਾਂ ਦਾ, ਤੇ ਸਾਨੂੰ ਚੜ੍ਹਦੀ ਕਲਾ ਵੀ ਜਿਹੜੀ ਹੈਗੀ ਆ ਮਹਾਰਾਜ ਜੀ ਤੋਂ ਬਖਸ਼ਿਸ਼ ਹੋਈ ਹੈ, ਤੇ ਸਾਨੂੰ ਲੱਗਦਾ ਕਿ ਅਸੀਂ ਜਿਹੜਾ ਹੈਗਾ ਉਹ ਤਰੋ ਤਾਜ਼ਾ ਮਨ ਨਾਲ ਸੰਘਰਸ਼ ਹੈ ਜਿਹੜਾ ਹੋਰ ਲੜ ਸਕਦੇ ਹਾਂ। ਹਾਂਜੀ ਸਰ, ਉਹ ਧਰਨਾ ਦੇਖੋ ਸਾਡਾ ਹੱਕੀ ਮੰਗਾਂ ਦੇ ਉੱਤੇ ਲੱਗਿਆ ਹੋਇਆ। ਇਹ ਕੋਈ ਨਿੱਜੀ ਰੰਜਿਸ਼ਾਂ ਵਾਲਾ ਜਾਂ ਕੋਈ ਉਸ ਤਰ੍ਹਾਂ ਦੀ ਗੱਲ ਤਾਂ ਹੈ ਨਹੀਂ। ਇਹ ਤਾਂ ਪ੍ਰਸ਼ਾਸਨ ਨੂੰ ਵੀ ਪਤਾ ਹੈ ਕਿ ਹਾਈ ਕੋਰਟ ਤੋਂ ਸਾਨੂੰ ਆਰਡਰ ਹੋ ਚੁੱਕੇ ਨੇ ਤਨਖਾਹ ਵਧਾਉਣ ਦੇ, ਪਰ ਪਤਾ ਨਹੀਂ ਕੀ ਗੱਲ ਹੈ ਕਿ ਯੂਨੀਵਰਸਿਟੀ ਪ੍ਰਸ਼ਾਸਨ ਢਿੱਲ ਮੱਠ ਕਰ ਰਿਹਾ ਹੈ ਉਹਨਾਂ ਹੁਕਮਾਂ ਨੂੰ, ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨੂੰ ਲਾਗੂ ਕਰਨ ਤੋਂ। ਅ, ਉੱਥੇ ਜਿਹੜੇ ਡੀਨ ਅਕਾਦਮਿਕ ਮਾਮਲੇ ਮੈਡਮ ਨੇ ਨਰਿੰਦਰ ਕੌਰ ਮੁਲਤਾਨੀ, ਪ੍ਰੋਫੈਸਰ ਨਰਿੰਦਰ ਕੌਰ ਮੁਲਤਾਨੀ, ਉਹ ਵੀ ਪਹੁੰਚੇ ਸੀ। ਰਜਿਸਟਰਾਰ ਸਰ, ਐਫ ਓ, ਕਹਿ ਲਈਏ ਕਿ ਯੂਨੀਵਰਸਿਟੀ ਦਾ ਸਮੁੱਚੇ ਹੀ ਜਿਹੜਾ ਪ੍ਰਸ਼ਾਸਨਿਕ ਸਾਡਾ ਅ, ਮਹਿਕਮਾ ਹੈ ਜਾਂ ਲੋਕ ਨੇ, ਉਹ ਸਾਰੇ ਹੀ ਪਹੁੰਚੇ ਸੀ। ਅਸੀਂ ਇਕੱਠੇ ਹੀ ਸੀ ਸਰ ਉਸ ਇਵੈਂਟ ਦੇ ਵਿੱਚ। ਤਾਂ ਉਹ ਤਾਂ ਦੇਖੋ ਅ, ਸਾਰਿਆਂ ਦੀ ਸ਼ਰਧਾ ਦਾ ਔਰ ਮਹਾਰਾਜ ਜੀ ਦੇ ਸਾਹਮਣੇ ਨਤਮਸਤਕ ਹੋਣ ਦਾ ਮਸਲਾ ਹੈ। ਉੱਥੇ ਅਸੀਂ ਸਾਰੇ ਸਰ ਇਕੱਠੇ ਸੀ ਤੇ ਸਾਰੇ ਸਾਡੇ ਨਾਲ ਹੀ ਸੀਗੇ।
ਜੀ ਸਰ, ਮੇਰਾ ਨਾਮ ਅਮਰਜੀਤ ਹੈ ਜੀ, ਮੈਂ Punjabi University Guest Teacher Association ਦਾ ਪ੍ਰਧਾਨ ਹਾਂ। ਬੇਸਿਕਲੀ ਅਸੀਂ ਪਿਛਲੇ ਸੈਂਤੀ ਅਠੱਤੀ ਦਿਨ ਤੋਂ ਇੱਥੇ ਧਰਨੇ ਤੇ ਬੈਠੇ ਸੀ ਤੇ ਅੱਜ ਸਾਡੀ ਯੂਨੀਵਰਸਿਟੀ ਦੇ ਵਿੱਚ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਜਿਹੜਾ ਹੈਗਾ ਮਹਾਰਾਜ guru nanak dev ji ਦੇ ਅ, ਪ੍ਰਕਾਸ਼ ਪੁਰਬ ਤੇ ਨਗਰ ਕੀਰਤਨ ਜਿਹੜਾ ਹੈਗਾ ਸੀ ਉਹ ਨ- ਇੱਥੋਂ ਦੀ ਲੰਘਣਾ ਸੀਗਾ, ਤੇ ਜਿਸ ਸੰਬੰਧ ਦੇ ਵਿੱਚ ਅਸੀਂ ਲੰਗਰ ਲਗਾਇਆ, ਕਿਉਂਕਿ ਔ- ਅਸੀਂ ਪਹਿਲਾਂ ਕਾ- ਦੀਵਾਲੀ ਵੇਲੇ ਕਾਲੀ ਦੀਵਾਲੀ ਮਨਾਈ ਆਪਦਾ ਰੋਸ ਜਤਾਉਣ ਵਾਸਤੇ, ਤਾਂ ਸਾਨੂੰ ਲੱਗਦਾ ਸੀਗਾ ਕਿ ਅ, ਗੁਰੂ ਨਾਨਕ ਪਾਤਸ਼ਾਹ ਅ, ਦੇ ਪ੍ਰਕਾਸ਼ ਪੁਰਬ ਤੇ ਅਸੀਂ ਕੁਝ ਚੰਗਾ ਕਰੀਏ ਤੇ ਜਿਹੜਾ ਕਿ ਪੋਜ਼ਿਟਿਵ ਸੰਦੇਸ਼ ਜਾਵੇ, ਚੜ੍ਹਦੀ ਕਲਾ ਸੰਦੇਸ਼ ਜਾਵੇ। ਤਾਂ ਇਸ ਕਰਕੇ ਅਸੀਂ ਜਿੰਨੇ ਵੀ ਅ, ਜਾਂ ਸਾਧ ਸੰਗਤ ਸੀ ਜੋ ਨਗਰ ਕੀਰਤਨ ਦੇ ਵਿੱਚ ਆਈ ਆ, ਉਹਨਾਂ ਵਾਸਤੇ ਬ੍ਰੈਡ ਪਕੌੜੇ ਤੇ ਚਾਹ ਦਾ ਲੰਗਰ ਕੀਤਾ, ਜਿਹਦੇ ਵਿੱਚ ਅ, ਸਾਰੇ ਸਾਡੇ ਅਧਿਆਪਕ ਸਾਥੀ ਤੇ ਇੱਥੋਂ ਦੇ ਕਰਮਚਾਰੀ ਸਾਥੀ ਨੇ ਸਾਡੇ ਨਾਲ ਸੇਵਾ ਕੀਤੀ ਤੇ ਬਹੁਤ ਵਧੀਆ ਜਿਹੜਾ ਹੈਗਾ ਉਹ ਹੋ ਮਤ- ਮਤਲਬ ਹੋ ਹੋ ਨਿਬੜਿਆ। ਤੇ ਅ, ਨਾਲ ਹੀ ਜਿਹੜਾ ਹੈਗਾ ਅਸੀਂ ਅ, ਜਿਹੜਾ ਹੈਗਾ ਇਸ ਲੰਗਰ ਦੇ ਮਾਧਿਅਮ ਰਾਹੀਂ ਗੁਰੂ ਅ, ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਪੁਰਬ ਤੇ ਲੋਕਾਂ ਨੂੰ ਜਿਹੜਾ ਹੈਗਾ ਉਹ ਵਧਾਈ।